ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਕਲਾਸ ਵਿੱਚ ਆਪਾਂ ਪੰਜਾਬ ਦੇ ਸੁਰੱਖਿਅਤ ਖੇਤਰ ਕਰਾਂਗੇ। ਸੁਰੱਖਿਅਤ ਖੇਤਰ ਕਿਹੜੇ ਹੁੰਦੇ ਆ? ਜਿਨ੍ਹਾਂ ਵਿੱਚ ਮਨੁੱਖ ਦੀ ਆਪਣੇ ਮਤਲਬ ਲਈ ਕੁਦਰਤੀ ਸਰੋਤਾਂ ਨੂੰ ਨੁਕਸਾਨ ਪਹੁੰਚਾਉਣ ਦੀ ਦਖਲ ਅੰਦਾਜ਼ੀ ਉੱਤੇ ਰੋਕ ਲਗਾਈ ਜਾਵੇ। ਸੁਰੱਖਿਅਤ ਖੇਤਰ ਕਿਹੜੇ ਹੁੰਦੇ ਆ? ਜਿੱਥੇ ਮਨੁੱਖ ਦੀ ਦਖਲ ਅੰਦਾਜ਼ੀ ਤੇ ਰੋਕ ਲਗਾ ਦਿੱਤੀ ਹੋਵੇ ਕੁਦਰਤੀ ਸਰੋਤਾਂ ਦੇ ਉੱਤੇ। 1972 ਦੇ ਜੰਗਲੀ ਜੀਵ ਸੁਰੱਖਿਆ ਐਕਟ ਦੇ ਤਹਿਤ ਕੁਝ ਖੇਤਰਾਂ ਨੂੰ ਕੁਦਰਤੀ ਸੰਭਾਲ ਦੇ ਲਈ ਨਿਸ਼ਚਿਤ ਕੀਤਾ ਗਿਆ। ਇਹ ਕਿਹੜੇ-ਕਿਹੜੇ ਆਪਾਂ ਦੇਖਦੇ ਹਾਂ ਅੱਗੇ। ਪਹਿਲੇ ਆ ਤਰ ਭੂਮੀ ਖੇਤਰ, ਜਿਨ੍ਹਾਂ ਨੂੰ ਵੈਟਲੈਂਡਸ ਕਿਹਾ ਜਾਂਦਾ। ਆਪਣੇ ਪੰਜਾਬ ਵਿੱਚ ਇਹਨਾਂ ਦੀ ਗਿਣਤੀ ਟੋਟਲ 22 ਆ। ਜੰਗਲੀ ਜੀਵ ਸੈਂਚਰੀਆਂ ਹੋ ਗਈਆਂ, ਵਾਈਲਡ ਲਾਈਫ ਸੈਂਚਰੀਜ਼ ਕਿਹਾ ਜਾਂਦਾ, ਇਹ ਆਪਣੇ ਪੰਜਾਬ ਵਿੱਚ 13 ਨੇ। ਕਮਿਊਨਿਟੀ ਰਿਜ਼ਰਵ ਖੇਤਰ ਹੋ ਗਏ, ਜਿਹੜੇ ਕਿ ਪੰਜਾਬ ਵਿੱਚ ਟੋਟਲ 4 ਨੇ। ਸੰਭਾਲ ਸ਼ਰਨ ਖੇਤਰ, ਕੰਜ਼ਰਵੇਸ਼ਨ ਰਿਜ਼ਰਵ ਹੋ ਗਈਆਂ, ਇਹ ਵੀ 4 ਹੀ ਨੇ। ਉਸ ਤੋਂ ਬਾਅਦ ਆ ਰਾਮਸਰ ਸਾਈਟ। ਪੰਜਾਬ ਵਿੱਚ ਰਾਮਸਰ ਸਾਈਟ ਕਿੰਨੀ ਆ? 6। ਪੰਜਾਬ ਵਿੱਚ ਰਾਮਸਰ ਸਾਈਟ ਦੀ ਗਿਣਤੀ 6 ਆ। ਤੇ ਵੈਟਲੈਂਡ, ਤਰ ਭੂਮੀ ਖੇਤਰ, ਇਹਨਾਂ ਦੀ ਗਿਣਤੀ ਪੰਜਾਬ ਵਿੱਚ ਕੁੱਲ 22 ਆ। ਕੁਦਰਤੀ ਤਰ ਭੂਮੀ ਖੇਤਰ, ਜਿਹੜੇ ਕੁਦਰਤੀ ਤੌਰ ਤੇ ਆ, ਉਹਨਾਂ ਦੀ ਗਿਣਤੀ 13 ਆ 22 ਦੇ ਵਿੱਚੋਂ, ਤੇ ਮਨੁੱਖ ਦੁਆਰਾ ਬਣਾਏ ਗਏ ਆਰਟੀਫਿਸ਼ੀਅਲ ਤਰ ਭੂਮੀ ਖੇਤਰਾਂ ਦੀ ਗਿਣਤੀ ਪੰਜਾਬ ਵਿੱਚ 9 ਆ। ਤੇ ਟੋਟਲ ਕਿੰਨੇ ਹੋ ਗਏ? 22। 13 ਹੋ ਗਏ ਕੁਦਰਤੀ ਤੇ 9 ਹੋ ਗਏ ਆਰਟੀਫਿਸ਼ੀਅਲ, ਮਨੁੱਖ ਦੁਆਰਾ ਬਣਾਏ ਗਏ। ਤਾਂ ਸਭ ਤੋਂ ਪਹਿਲਾਂ ਆ ਗਏ ਕਮਿਊਨਿਟੀ ਰਿਜ਼ਰਵ ਖੇਤਰ। ਕਮਿਊਨਿਟੀ ਰਿਜ਼ਰਵ ਖੇਤਰ ਦੇ ਵਿੱਚ ਪਹਿਲਾ ਆ ਕੇਸ਼ੋਪੁਰ ਮਿਆਨੀ ਕਮਿਊਨਿਟੀ ਰਿਜ਼ਰਵ, ਜਿਹੜਾ ਕਿ ਗੁਰਦਾਸਪੁਰ ਸਥਿਤ ਆ। ਉਸ ਤੋਂ ਬਾਅਦ ਲਾਲਵਾਨ community reserve Hoshiarpur, Panniwala Gumjal Haripura Diwan Khera community reserve Fazilka, Siswan community reserve Sahibzada Ajit Singh Nagar ਹੋ ਗਿਆ। ਇਹ ਨੇ ਜਿਹੜੇ ਪੰਜਾਬ ਦੇ ਵਿੱਚ ਕਮਿਊਨਿਟੀ ਰਿਜ਼ਰਵ ਖੇਤਰ ਨੇ। ਇਹਨਾਂ ਦੀ ਗਿਣਤੀ ਕਿੰਨੀ ਹੈ ਟੋਟਲ? 4। ਉਸ ਤੋਂ ਬਾਅਦ ਆ ਗਏ ਸੰਭਾਲ ਸ਼ਰਨ ਖੇਤਰ, ਕੰਜ਼ਰਵੇਸ਼ਨ ਰਿਜ਼ਰਵ ਕਿਹਾ ਜਾਂਦਾ ਜਿਨ੍ਹਾਂ ਨੂੰ। ਸਭ ਤੋਂ ਪਹਿਲਾਂ ਆ ਬਿਆਸ ਨਦੀ ਸੰਭਾਲ ਰਿਜ਼ਰਵ, ਇਹ ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਹਰੀਕੇ ਤੱਕ ਆ ਇਸ ਦਾ ਜਿਹੜਾ ਖੇਤਰ ਆ। ਰਾਖਸਰੈ ਅਮਾਨਤ ਖਾਂ ਸੰਭਾਲ ਰਿਜ਼ਰਵ ਤਰਨਤਾਰਨ, ਰਣਜੀਤ ਸਾਗਰ ਡੈਮ ਸੰਭਾਲ ਰਿਜ਼ਰਵ ਪਠਾਨਕੋਟ, ਰੋਪੜ ਵੈਟਲੈਂਡ ਸੰਭਾਲ ਰਿਜ਼ਰਵ ਰੂਪਨਗਰ। ਇਹ ਚਾਰ ਨੇ ਜਿਹੜੇ ਪੰਜਾਬ ਦੇ ਸੰਭਾਲ ਰਿਜ਼ਰਵ, ਜਾਂ ਇਹਨਾਂ ਨੂੰ ਹੋਰ ਕੀ ਕਿਹਾ ਜਾਂਦਾ? ਕੰਜ਼ਰਵੇਸ਼ਨ ਰਿਜ਼ਰਵ ਹੋ ਗਏ।
ਉਸ ਤੋਂ ਬਾਅਦ ਅਗਲੇ ਆ ਗਏ ਤਰ ਭੂਮੀ ਖੇਤਰ, ਵੈਟਲੈਂਡ। ਵੈਟਲੈਂਡ ਜਾਂ ਤਰ ਭੂਮੀ ਖੇਤਰ ਕਿਹੜੇ ਹੁੰਦੇ ਆ? ਜਿਹੜੀ ਜ਼ਮੀਨ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ। ਇਸ ਭੂਮੀ ਦਾ ਪਾਣੀ ਸਾਰਾ ਸਾਲ ਹੁੰਦਾ ਜਾਂ ਮੌਸਮ ਦੇ ਅਨੁਸਾਰ ਘੱਟ ਜਾਂ ਵੱਧ ਹੁੰਦਾ ਰਹਿੰਦਾ। ਤਰ ਭੂਮੀ ਖੇਤਰ ਜਿਹੜੇ ਪੰਜਾਬ ਦੇ ਵਿੱਚ ਟੋਟਲ ਕਿੰਨੇ ਆ? 22। ਇਸ ਤੋਂ ਬਾਅਦ ਹੈ ਪੰਜਾਬ ਦੀਆਂ ਜੰਗਲੀ ਜੀਵ ਸੁਰੱਖਿਆ ਸੈਂਚਰੀਆਂ। ਇਹ ਕਿਹੜੀਆਂ-ਕਿਹੜੀਆਂ ਨੇ? ਪਹਿਲੀ ਹੈ ਅਬੋਹਰ ਵਾਈਲਡ ਲਾਈਫ ਸੈਂਚਰੀ, ਜਿਹੜੀ ਕਿ ਫਾਜ਼ਿਲਕਾ ਦੇ ਵਿੱਚ ਆ। ਹਰੀਕੇ ਪੱਤਨ wild life sanctuary Harike. Nangal wild life sanctuary ਹੈ ਜਿਹੜੀ ਰੂਪਨਗਰ ਦੇ ਵਿੱਚ ਆ। Jhajjar Bichauli wild life sanctuary Rupnagar. Dakhni Rampura wild life sanctuary ਹੈ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਆ। ਕਲਥੌਰ ਕੁਸ਼ਲੀਆਂ ਵਾਈਲਡ ਲਾਈਫ ਸੈਂਚਰੀ ਆ ਪਠਾਨਕੋਟ ਦੇ ਵਿੱਚ। ਬੀਰ ਮੋਤੀ ਬਾਗ ਪਟਿਆਲਾ, ਬੀਰ ਭਾਦਸੋਂ ਪਟਿਆਲਾ, ਬੀਰ ਗੁਰਦਿਆਲਪੁਰ ਪਟਿਆਲਾ, ਬੀਰ ਪਨਰਹੇੜੀ ਪਟਿਆਲਾ, ਬੀਰ ਮਹਿਸ ਨਾਭਾ ਪਟਿਆਲੇ ਦੇ ਵਿੱਚ, ਬੀਰ ਦੁਸਾਂਝ ਵਾਈਲਡ ਲਾਈਫ ਸੈਂਚਰੀ ਨਾਭਾ ਪਟਿਆਲਾ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਆਹ ਬੀਰ ਵਾਲੀਆਂ ਨੇ ਨਾ, ਬੀਰ ਮੋਤੀ ਬਾਗ ਹੋ ਗਿਆ, ਬੀਰ ਭਾਦਸੋਂ, ਇਹ ਸਾਰੀਆਂ ਪਟਿਆਲੇ ਦੇ ਵਿੱਚ ਆਉਂਦੀਆਂ ਨੇ। ਪਰ ਉਸ ਤੋਂ ਇਲਾਵਾ ਇੱਕ ਆਪਣੀ ਬੀਰ ਐਸ਼ਵਾਨ ਆ ਜਿਹੜੀ, ਇਹ ਇਕੱਲੀ ਆ ਸੰਗਰੂਰ ਦੇ ਵਿੱਚ। ਬਾਕੀ ਸਾਰੀਆਂ ਜਿੰਨੀਆਂ ਵੀ ਬੀਰ ਵਾਲੀਆਂ ਨੇ, ਬੀਰ ਦੁਸਾਂਝ ਹੋ ਗਿਆ, ਬੀਰ ਮਹਿਸ ਹੋ ਗਿਆ, ਇਹ ਸਾਰੀਆਂ ਕਿੱਥੇ ਆ? ਪਟਿਆਲੇ ਦੇ ਵਿੱਚ। ਇਹ ਇੱਕ ਸ਼ਾਰਟਕਟ ਤਰੀਕਾ ਹੋ ਗਿਆ ਯਾਦ ਕਰਨ ਦਾ ਕਿ ਇੱਕ ਇਕੱਲੀ ਸਿਰਫ ਬੀਰ ਐਸ਼ਵਾਨ ਹੀ ਸੈਂਚਰੀ ਆ ਸੰਗਰੂਰ ਦੇ ਵਿੱਚ ਆ ਤੇ ਬਾਕੀ ਬੀਰ ਵਾਲੀਆਂ ਸਾਰੀਆਂ ਪਟਿਆਲੇ ਦੇ ਵਿੱਚ ਆ। ਉਸ ਤੋਂ ਬਾਅਦ ਆ ਗਈਆਂ ਰਾਮਸਰ ਸਾਈਟ। ਪੰਜਾਬ ਵਿੱਚ ਟੋਟਲ 6 ਰਾਮਸਰ ਸਾਈਟਾਂ ਨੇ। ਜਿਹੜਾ ਵੈਟਲੈਂਡ ਰਾਮਸਰ ਕਨਵੈਨਸ਼ਨ ਦੇ ਤਹਿਤ ਅੰਤਰਰਾਸ਼ਟਰੀ ਪੱਖੋਂ ਸੂਚੀਬੱਧ ਕਰ ਦਿੱਤਾ ਜਾਂਦਾ, ਉਸ ਨੂੰ ਰਾਮਸਰ ਸਾਈਟ ਦਾ ਦਰਜਾ ਦਿੱਤਾ ਜਾਂਦਾ। ਰਾਮਸਰ ਸਾਈਟ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਿਹੜਾ ਵੈਟਲੈਂਡ ਆ, ਉਹ ਰਾਸ਼ਟਰੀ ਤੌਰ ਤੇ ਖਾਸ ਰੱਖਿਆ ਸਥਲ ਬਣ ਜਾਂਦਾ। ਤੇ ਪੰਜਾਬ ਦੇ ਵੈਟਲੈਂਡ ਕਿਹੜੇ ਆ ਜਿਨ੍ਹਾਂ ਨੂੰ ਰਾਮਸਰ ਸਾਈਟ ਦਾ ਦਰਜਾ ਮਿਲਿਆ ਆ? ਪਹਿਲੀ ਆ ਰੋਪੜ ਰਾਮਸਰ ਸਾਈਟ। ਰੋਪੜ ਵੈਟਲੈਂਡ ਨੂੰ ਜਨਵਰੀ 2002 ਦੇ ਵਿੱਚ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਜਿਹੜਾ ਰੋਪੜ ਵੈਟਲੈਂਡ ਆ, ਉਸ ਨੂੰ ਜਨਵਰੀ 2002 ਦੇ ਵਿੱਚ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਹ ਰੋਪੜ ਸ਼ਹਿਰ ਸਤਲੁਜ ਦਰਿਆ ਦੇ ਨਾਲ ਉਤਪੰਨ ਹੋਇਆ, ਦਰਿਆ ਦੇ ਨਾਲ ਲੱਗਦਾ ਆ ਜਿਹੜਾ ਰੋਪੜ ਰਾਮਸਰ ਸਾਈਟ ਆ।
ਇਸ ਸਥਾਨ ਤੇ ਰੈੱਡ ਲਿਸਟ ਦੇ ਅਨੁਸਾਰ ਕਛੂਆ ਚਿੱਤਰਾ ਇੰਡੀਕਾ ਤੇ ਪਾਈਥਨ ਮੋਲੂਰਸ ਨਾਮਕ ਸੱਪ ਦੀ ਪ੍ਰਜਾਤੀ ਪਾਈ ਜਾਂਦੀ ਆ। ਰੈੱਡ ਲਿਸਟ ਵਿੱਚ ਕਿਹੜੇ ਹੁੰਦੇ ਆ ਜਾਨਵਰ? ਜਿਨ੍ਹਾਂ ਦੀ ਮਤਲਬ ਪ੍ਰਜਾਤੀ ਬਿਲਕੁਲ ਖਤਮ ਹੋਣ ਤੇ ਹੁੰਦੀ ਆ, ਬਿਲਕੁਲ ਬਹੁਤ ਘੱਟ ਰਹਿ ਜਾਂਦੇ ਆ, ਉਹਨਾਂ ਨੂੰ ਰੈੱਡ ਲਿਸਟ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਤਾਂ ਜਿਹੜੇ ਕਛੂਆ ਚਿੱਤਰਾ ਇੰਡੀਕਾ ਤੇ ਪਾਈਥਨ ਮੋਲੂਰਸ ਨਾਮ ਦਾ ਸੱਪ ਆ, ਇਹ ਵੀ ਇਸ ਸਾਈਟ ਦੇ ਵਿੱਚ, ਰੋਪੜ ਰਾਮਸਰ ਸਾਈਟ ਦੇ ਵਿੱਚ ਪਾਇਆ ਜਾਂਦਾ। ਉਸ ਤੋਂ ਬਾਅਦ ਆ ਬਿਆਸ ਰਾਮਸਰ ਸਾਈਟ, ਸੰਭਾਲ ਸ਼ਰਨ ਖੇਤਰ ਤੇ ਤਰਭੂਮੀ ਖੇਤਰ। ਜਿਹੜੀ ਬਿਆਸ ਰਾਮਸਰ ਸਾਈਟ ਆ, ਇਹ ਸੰਭਾਲ ਸ਼ਰਨ ਖੇਤਰ ਵੀ ਆ, ਤਰਭੂਮੀ ਖੇਤਰ ਵੀ ਆ। ਇਹ ਕਿੱਥੇ ਆ? ਬਿਆਸ ਦਰਿਆ ਦੇ ਨਾਲ ਲੱਗਦਾ 185 ਕਿਲੋਮੀਟਰ ਦਾ ਖੇਤਰ ਆ ਜਿਹੜਾ ਬਿਆਸ ਰਾਮਸਰ ਸਾਈਟ ਆ। ਇਸ ਨੂੰ 2017 ਦੇ ਵਿੱਚ ਪੰਜਾਬ ਸਰਕਾਰ ਦੁਆਰਾ ਰਾਖਵਾਂ ਖੇਤਰ ਐਲਾਨ ਕੀਤਾ ਗਿਆ ਤੇ 2019 ਦੇ ਵਿੱਚ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਉਸ ਤੋਂ ਬਾਅਦ ਆ ਨੰਗਲ ਵੈਟਲੈਂਡ ਰਾਮਸਰ ਸਾਈਟ। ਇਹ ਨੰਗਲ ਡੈਮ ਤੋਂ ਬਾਅਦ ਹੋਂਦ ਵਿੱਚ ਆਇਆ ਜਿਹੜਾ ਨੰਗਲ ਵੈਟਲੈਂਡ ਰਾਮਸਰ ਸਾਈਟ ਆ। ਇਸ ਨੂੰ 2009 ਦੇ ਵਿੱਚ ਰਾਸ਼ਟਰੀ ਵੈਟਲੈਂਡ ਘੋਸ਼ਿਤ ਕੀਤਾ ਗਿਆ ਤੇ ਪੰਜਾਬ ਸਰਕਾਰ ਦੁਆਰਾ ਜੰਗਲੀ ਜੀਵ ਸੁਰੱਖਿਆ ਖੇਤਰ, ਜੰਗਲੀ ਜੀਵ ਸੁਰੱਖਿਆ ਖੇਤਰ ਕਿਹੜਾ ਆ ਗਿਆ? Wild life sanctuary. 2009 ਦੇ ਵਿੱਚ ਹੀ ਇਹਨੂੰ ਵੈਟਲੈਂਡ ਘੋਸ਼ਿਤ ਕੀਤਾ ਗਿਆ ਰਾਸ਼ਟਰੀ ਤੇ 2009 ਦੇ ਵਿੱਚ ਹੀ ਪੰਜਾਬ ਸਰਕਾਰ ਦੁਆਰਾ ਇਸ ਨੂੰ ਜੰਗਲੀ ਜੀਵ ਸੁਰੱਖਿਆ ਖੇਤਰ ਘੋਸ਼ਿਤ ਕੀਤਾ ਗਿਆ। 2019 ਵਿੱਚ ਇਸ ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ, ਜਿਹੜੀ ਨੰਗਲ ਵੈਟਲੈਂਡ ਰਾਮਸਰ ਸਾਈਟ ਆ। ਉਸ ਤੋਂ ਬਾਅਦ ਅਗਲੀ ਆ ਕੇਸ਼ੋਪੁਰ ਮਿਆਣੀ ਕਮਿਊਨਿਟੀ ਰਿਜ਼ਰਵ ਵੈਟਲੈਂਡ ਤੇ ਰਾਮਸਰ ਸਾਈਟ। ਇਹ ਕਿੱਥੇ ਆ? ਗੁਰਦਾਸਪੁਰ ਤੋਂ 7 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਜਿਹੜੀ ਕੇਸ਼ੋਪੁਰ ਮਿਆਣੀ ਕਮਿਊਨਿਟੀ ਰਿਜ਼ਰਵ ਵੈਟਲੈਂਡ ਤੇ ਰਾਮਸਰ ਸਾਈਟ। 26 ਸਤੰਬਰ 2019 ਨੂੰ ਇਸ ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਸ ਖੇਤਰ ਨੂੰ 2007 ਵਿੱਚ ਕਮਿਊਨਿਟੀ ਰਿਜ਼ਰਵ ਘੋਸ਼ਿਤ ਕੀਤਾ ਗਿਆ। ਉਸ ਤੋਂ ਬਾਅਦ ਆ ਹਰੀਕੇ ਵੈਟਲੈਂਡ ਤੇ ਰਾਮਸਰ ਸਾਈਟ। ਹਰੀਕੇ ਵੈਟਲੈਂਡ ਨੂੰ 1982 ਵਿੱਚ ਵਾਈਲਡ ਲਾਈਫ ਸੈਂਚੁਰੀ ਹੋ ਗਏ ਆਪਣੇ ਜਿਹੜੇ ਜੰਗਲੀ ਸੁਰੱਖਿਆ ਖੇਤਰ ਸੀਗਾ ਤੇ ਮਾਰਚ 1990 ਵਿੱਚ ਇਸ ਨੂੰ ਵੈਟਲੈਂਡ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਸ ਵੈਟਲੈਂਡ ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। 82 ਵਿੱਚ ਵਾਈਲਡ ਲਾਈਫ ਸੈਂਚੁਰੀ ਤੇ 90 ਦੇ ਵਿੱਚ ਰਾਮਸਰ ਸਾਈਟ। ਇਹ ਜ਼ਿਲ੍ਹਾ ਤਰਨਤਾਰਨ ਸਾਹਿਬ ਅਤੇ ਫਿਰੋਜ਼ਪੁਰ ਦੀ ਸਰਹੱਦ ਦੇ ਉੱਤੇ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵੈਟਲੈਂਡ ਆ। ਹਰੀਕੇ ਵੈਟਲੈਂਡ ਨੂੰ ਹਰੀਕੇ ਪੱਤਣ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਅਗਲੀ ਆ ਕਾਂਜਲੀ ਵੈਟਲੈਂਡ ਤੇ ਰਾਮਸਰ ਸਾਈਟ। ਜਿਹੜੇ ਕਾਂਜਲੀ ਵੈਟਲੈਂਡ ਆ, ਇਹ ਪੰਜਾਬ ਦੇ ਕਪੂਰਥਲੇ ਜ਼ਿਲ੍ਹੇ ਵਿੱਚ ਸਥਿਤ ਆ ਤੇ ਮਨੁੱਖ ਦੁਆਰਾ ਬਣਾਈ ਹੋਈ ਆ।
1988 ਵਿੱਚ ਇਸ ਨੂੰ ਰਾਸ਼ਟਰੀ ਵੈਟਲੈਂਡ ਘੋਸ਼ਿਤ ਕੀਤਾ ਗਿਆ। ਕਾਂਜਲੀ ਵੈਟਲੈਂਡ ਨੂੰ 1988 ਦੇ ਵਿੱਚ ਰਾਸ਼ਟਰੀ ਵੈਟਲੈਂਡ ਘੋਸ਼ਿਤ ਕੀਤਾ ਗਿਆ ਤੇ 22 ਜਨਵਰੀ 2002 ਦੇ ਵਿੱਚ ਇਸ ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ। ਇਹ ਕਿੱਥੇ ਆ? ਬਿਆਸ ਦਰਿਆ ਦੀ ਬੇਈ ਨਦੀ ਦੇ ਨਾਲ ਲੱਗਦੀ ਹੈ। ਬਿਆਸ ਦਰਿਆ ਦੀ ਜਿਹੜੀ ਸਹਾਇਕ ਬੇਈ ਨਦੀ ਆ, ਉਸ ਦੇ ਨਾਲ ਲੱਗਦੀ ਹੈ ਜਿਹੜੀ ਇਹ ਕਾਂਜਲੀ ਵੈਟਲੈਂਡ ਰਾਮਸਰ ਸਾਈਟ। ਇਹ ਸੀ ਆਪਣੀ ਅੱਜ ਦੀ ਕਲਾਸ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।